ਅਸੀਂ ਖੱਤੇ ਬਹੁਤ ਕਮਾਵੰਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰ ਕੈ ਬਖਸ਼ ਲੇਹੋ, ਹਉ ਪਾਪੀ ਵੱਡ ਗੁਨਹਗਾਰ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਮੈਂ ਗੱਲ ਸੁਣਾਉਣ ਲੱਗਾ ਬਈ ਰੱਬ ਆਪਣੇ ਸੇਵਕ ਦੀ ਬਾਂਹ ਕਿਵੇਂ ਫੜਦਾ ਹੈ। ਇੱਕ ਬੰਦੇ ਨੂੰ ਨੀਂਦ ਨਹੀਂ ਸੀ ਆ ਰਹੀ। ਰਾਤ ਦੇ ਤਕਰੀਬਨ ਦੋ ਢਾਈ ਵੱਜ ਗਏ, ਪਰ ਨੀਂਦ ਨਹੀਂ ਸੀ ਆ ਰਹੀ। ਰਾਤ ਨੂੰ ਨੀਂਦ ਨਾ ਆਵੇ ਤਾਂ ਲੰਮੇ ਵੀ ਨਹੀਂ ਪਿਆ ਜਾਂਦਾ। ਰਾਤ ਨੂੰ ਨੀਂਦ ਨਾ ਆਉਣੀ ਇਹ ਵੀ ਬਹੁਤ ਵੱਡੀ ਬਿਮਾਰੀ ਦਾ ਕਾਰਨ ਬਣ ਜਾਂਦਾ ਹੈ। ਉਸ ਨੇ ਸੋਚਿਆ ਨੀਂਦ ਤਾਂ ਆਉਂਦੀ ਨਹੀਂ, ਚੱਲ ਚਾਹ ਪੀਂਦੇ ਹਾਂ ਘੁੱਟ। ਚਾਹ ਪੀ ਕੇ ਟੀਵੀ ਦਾ ਸੁੱਚ ਔਨ ਕਰ ਲਿਆ, ਟੀਵੀ ਵੇਖਣ ਲੱਗ ਪਿਆ। ਝੱਟ ਬਿੰਦ ਟੀਵੀ ਵੇਖ ਕੇ ਫਿਰ ਇੱਧਰ ਉੱਧਰ ਗੇੜੇ ਕੱਢੇ ਬਈ ਸ਼ਾਇਦ ਨੀਂਦ ਆ ਜੇ, ਪਰ ਨੀਂਦ ਨਹੀਂ ਆਈ। ਅਖੀਰ ਚੱਲ ਪਿਆ ਗੁਰਦੁਆਰਾ ਸਾਹਿਬ ਵੱਲ ਤੇ ਸੋਚਿਆ ਕਿਉਂ ਨਾ ਥੋੜ੍ਹੀ ਦੇਰ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਾਂ, ਰੱਬ ਨੂੰ ਅਰਦਾਸ ਕਰਾਂ, ਸ਼ਾਇਦ ਮਨ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲ ਜਾਏ। ਸਾਧ ਸੰਗਤ ਜੀ, ਉਹ ਜਦੋਂ ਅੰਦਰ ਗਿਆ ਤਾਂ ਕੀ ਵੇਖਦਾ ਹੈ ਕਿ ਅੱਗੇ ਇੱਕ ਹੋਰ ਬੰਦਾ ਬੈਠਾ ਹੈ ਜਿਸ ਦਾ ਮੂੰਹ ਉਦਾਸ ਹੈ ਤੇ ਅੱਖਾਂ ਵਿੱਚ ਪਾਣੀ ਹੈ, ਅੱਖਾਂ ਵਿੱਚੋਂ ਹੰਝੂ ਵਗ ਰਹੇ ਨੇ, ਪਰ ਮੂੰਹ ਵਿੱਚ ਕੁਝ ਕਹਿ ਰਿਹਾ ਹੈ। ਉਸ ਨੂੰ ਪੁੱਛਿਆ ਕਿ ਤੂੰ ਇੰਨੀ ਰਾਤ ਨੂੰ ਇੱਥੇ ਕੀ ਕਰ ਰਿਹਾ ਹੈ? ਉਸ ਬੈਠੇ ਹੋਏ ਦੁਖੀ ਗਰੀਬ ਬੰਦੇ ਨੇ ਅੱਗੋਂ ਜਵਾਬ ਦਿੱਤਾ ਕਿ ਮੇਰੀ ਘਰਵਾਲੀ ਬਿਮਾਰ ਹੈ ਤੇ ਉਹ ਹਸਪਤਾਲ ਵਿੱਚ ਹੈ, ਉਹਦਾ ਆਪਰੇਸ਼ਨ ਹੋਣਾ ਹੈ। ਜੇ ਸਵੇਰੇ ਉਸ ਦਾ ਆਪਰੇਸ਼ਨ ਨਾ ਹੋਇਆ ਤਾਂ ਉਹ ਮਰ ਜਾਵੇਗੀ, ਪਰ ਮੇਰੇ ਕੋਲ ਕੋਈ ਪੈਸਾ ਨਹੀਂ ਹੈ।
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪੁੱਛਣ ਵਾਲੇ ਉਸ ਬੰਦੇ ਨੇ ਆਪਣੀ ਜੇਬ ਵਿੱਚ ਹੱਥ ਪਾਇਆ ਤੇ ਜੇਬ ਵਿੱਚ ਜਿੰਨੇ ਵੀ ਪੈਸੇ ਸਨ ਉਸ ਬੰਦੇ ਨੂੰ ਦੇ ਦਿੱਤੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅਮੀਰ ਬੰਦਾ ਸੀ ਉਹ। ਉਸ ਗਰੀਬ ਬੰਦੇ ਦੇ ਮੂੰਹ ਤੇ ਰੌਣਕ ਆ ਗਈ। ਰੌਣਕ ਆਵੇ ਵੀ ਕਿਉਂ ਨਾ ਸਾਧ ਸੰਗਤ, ਕਿਉਂਕਿ ਪੈਸਾ ਚੀਜ਼ ਹੀ ਐਸੀ ਹੈ। ਬੜਾ ਸੋਹਣਾ ਲਿਖਿਆ ਹੈ ਕਿਸੇ ਨੇ, ਪੈਸੇ ਬਾਝ ਹੈ ਜ਼ਿੰਦਗੀ ਨਰਕ ਹੁੰਦੀ, ਹੁੰਦੀ ਪੈਸੇ ਦੇ ਨਾਲ ਬਹਾਰ ਲੋਕੋ। ਪੈਸੇ ਬਾਝ ਨਾ ਕਦੇ ਸਲਾਮ ਹੁੰਦੀ, ਪੈਸੇ ਵਾਲੇ ਦਾ ਹੋਵੇ ਸਤਕਾਰ ਲੋਕੋ। ਪੈਸੇ ਨਾਲ ਹੀ ਚੰਗੇ ਲੱਗਣ ਭੈਣ ਭਾਈ, ਪੈਸੇ ਬਿਨਾਂ ਨਾ ਕੋਈ ਬੇਲੀ ਯਾਰ ਲੋਕੋ। ਪੈਸੇ ਨਾਲ ਹੀ ਯਾਰੀਆਂ ਨਿਭਦੀਆਂ ਨੇ, ਪੈਸੇ ਬਾਝ ਟੁੱਟ ਜਾਂਦੇ ਪਿਆਰ ਲੋਕੋ। ਪੈਸੇ ਬਾਝ ਨਾ ਪੁੱਛਦਾ ਬਾਤ ਕੋਈ, ਪੈਸੇ ਨਾਲ ਹੀ ਬਣਦੇ ਰਿਸ਼ਤੇਦਾਰ ਲੋਕੋ। ਪੈਸੇ ਨਾਲ ਹੀ ਬਣਦੇ ਰਿਸ਼ਤੇਦਾਰ ਲੋਕੋ, ਪੈਸੇ ਨਾਲ ਹੀ ਬਣਦੇ ਰਿਸ਼ਤੇਦਾਰ ਲੋਕੋ। ਸਤਿਗੁਰ ਸਿੱਖ ਕੇ ਬੰਧਨ ਕਾਟੈ। ਆਹਾ ਹਾ ਹਾ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜੋ ਆਪਣਾ ਮਨ ਸਤਿਗੁਰੂ ਅੱਗੇ ਵੇਚ ਦਿੰਦਾ ਹੈ, ਭਾਵ ਆਪਣਾ ਮਨ ਸਤਿਗੁਰਾਂ ਦੇ ਹਵਾਲੇ ਕਰ ਦਿੰਦਾ ਹੈ, ਉਸ ਸੇਵਕ ਦੇ ਸਾਰੇ ਕੰਮ ਰਾਸ ਆ ਜਾਂਦੇ ਹਨ, ਸਿਰੇ ਚੜ੍ਹ ਜਾਂਦੇ ਹਨ। ਐਵੇਂ ਹੀ ਉਸ ਬੰਦੇ ਨਾਲ ਹੋਇਆ। ਉਸ ਗਰੀਬ ਬੰਦੇ ਦੇ ਮੂੰਹ ਤੇ ਰੌਣਕ ਆ ਗਈ ਤੇ ਨਾਲ ਹੀ ਇਸ ਅਮੀਰ ਬੰਦੇ ਨੇ ਉਸ ਗਰੀਬ ਬੰਦੇ ਨੂੰ ਆਪਣਾ ਕਾਰਡ ਦੇ ਦਿੱਤਾ ਤੇ ਉਸ ਨੂੰ ਕਿਹਾ ਕਿ ਇਸ ਉੱਤੇ ਮੇਰਾ ਨੰਬਰ ਤੇ ਪਤਾ ਹੈ, ਜੇ ਤੈਨੂੰ ਹੋਰ ਪੈਸਿਆਂ ਦੀ ਲੋੜ ਹੋਈ ਤਾਂ ਤੂੰ ਮੰਗ ਲਈ, ਘਬਰਾਉਣਾ ਨਹੀਂ ਕਿਸੇ ਗੱਲੋਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਉਸ ਗਰੀਬ ਬੰਦੇ ਨੇ ਪੈਸੇ ਦੇਣ ਵਾਲੇ ਆਦਮੀ ਨੂੰ ਕਾਰਡ ਵਾਪਸ ਕਰ ਦਿੱਤਾ ਤੇ ਕਿਹਾ ਕਿ ਮੇਰੇ ਕੋਲ ਪਤਾ ਹੈਗਾ ਹੈ ਬਾਊ ਜੀ, ਸਰਦਾਰ ਜੀ, ਮੇਰੇ ਕੋਲ ਪਤਾ ਹੈਗਾ ਹੈ। ਉਸ ਆਦਮੀ ਨੇ ਹੈਰਾਨ ਹੋ ਕੇ ਪੁੱਛਿਆ ਕਿ ਤੈਨੂੰ ਮੇਰਾ ਪਤਾ ਕਿਹਨੇ ਦਿੱਤਾ ਹੈ? ਤਾਂ ਉਸ ਗਰੀਬ ਬੰਦੇ ਨੇ ਕਿਹਾ ਕਿ ਮੇਰੇ ਕੋਲ ਤੁਹਾਡਾ ਨਹੀਂ, ਮੇਰੇ ਕੋਲ ਉਸ ਦਾ ਪਤਾ ਹੈ ਜਿਸ ਨੇ ਰਾਤ ਦੇ ਤਿੰਨ ਵਜੇ ਤੁਹਾਨੂੰ ਇੱਥੇ ਘੱਲਿਆ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕਉ ਗੁਰੂ ਸਦਾ ਦਿਆਲ।
ਧੰਨ ਹਨ ਸੱਚੇ ਪਾਤਸ਼ਾਹ, ਚਬਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਧ ਸੰਗਤ ਜੀ, ਕਦੇ ਕਦੇ ਇਸ ਤਰ੍ਹਾਂ ਵੀ ਹੋ ਜਾਇਆ ਕਰਦਾ ਹੈ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।